ਘਰਾਂ ਕੋਠੀਆਂ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਇਸ ਨੰਬਰ ਤੇ ਭੇਜੋ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਹ ਘਰ ਨਵਾਂ ਹੀ ਬਣਿਆ ਹਜੇ। ਇਹ ਘਰ ਦੋ ਮੰਜ਼ਿਲ ਬਣਿਆ ਹੋਇਆ। ਘਰ ਦੀ ਜਗ੍ਹਾ 60 ਗਜ ਹੈ। ਕਲੀ ਪੇਂਟ ਦਾ ਸਾਰਾ ਕੰਮ ਹੋਇਆ ਹੈ ਜੀ। ਇੱਧਰ ਸਾਹਮਣੀ ਸਾਈਡ, ਇੱਕ ਸਾਈਡ ਤੇ ਪੌੜੀਆਂ ਉੱਪਰ ਜਾਂਦੀਆਂ ਹਨ ਦੂਜੀ ਮੰਜ਼ਿਲ ਨੂੰ। ਉਹਦੇ ਨਾਲ ਹੀ ਦੋ ਵਾਸ਼ਰੂਮ ਬਣੇ ਹੋਏ ਨੇ। ਵਾਸ਼ਰੂਮ ਵਿੱਚ ਸਾਰੀ ਟਾਇਲ ਲੱਗੀ ਹੋਈ ਹੈ ਜੀ ਦੀਵਾਰ ਤੇ, ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ ਜੀ। ਵਾਸ਼ਰੂਮ ਦੇ ਨਾਲ ਹੀ ਕਿਚਨ ਬਣੀ ਹੋਈ ਹੈ। ਸਾਰੇ ਘਰ ਵਿੱਚ ਵਾਲਪੇਪਰ ਦਾ ਕੰਮ ਵੀ ਹੋਇਆ ਹੈ, ਬਾਕੀ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਫਰਸ਼ ਤੇ ਟੋਟਲ ਟਾਇਲ ਲੱਗੀ ਹੋਈ ਹੈ ਸਾਰੇ ਪਾਸੇ। ਮਾਲਕਾਂ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਜੀ। ਮਾਲਕਾਂ ਦਾ ਨਾਮ ਬੋਲ ਕੇ ਵੀ ਦੱਸ ਦਿੰਨੇ ਆ, 88723 99206। ਇਹ ਜੀ ਮਾਲਕਾਂ ਦਾ ਨੰਬਰ ਹੈ। ਤੁਸੀਂ ਕੁਛ ਵੀ ਘਰ ਬਾਰੇ ਪੁੱਛਣਾ ਹੈ, ਮਾਲਕਾਂ ਨੂੰ ਪੁੱਛ ਸਕਦੇ ਹੋ ਜੀ। ਆਹ ਜੀ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਇਸ ਦੀਵਾਰ ਤੇ ਟਾਇਲ ਲੱਗੀ ਹੋਈ ਹੈ। ਘਰ ਵਿੱਚ ਤਿੰਨ ਕਮਰੇ, ਦੋ ਵਾਸ਼ਰੂਮ, ਦੋ ਰਸੋਈਆਂ ਅਤੇ ਲੋਬੀ ਏਰੀਆ ਬਣਿਆ ਹੋਇਆ ਜੀ। ਆਹ ਜੀ ਪਹਿਲਾ ਕਮਰਾ ਬਣਿਆ ਹੋਇਆ। ਕਮਰਾ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੋਇਆ ਤੇ ਵਾਲਪੇਪਰ ਸਾਰੇ ਕਮਰੇ 'ਚ ਲੱਗਾ ਹੋਇਆ। ਨੀਚੇ ਵਾਲੀ ਮੰਜ਼ਿਲ ਤੇ ਇੱਕ ਕਮਰਾ ਬਣਿਆ ਹੋਇਆ ਜੀ ਤੇ ਉੱਪਰ ਵਾਲੀ ਮੰਜ਼ਿਲ ਤੇ ਦੋ ਕਮਰੇ ਬਣੇ ਹੋਏ ਨੇ ਤੇ ਇੱਕ ਕਿਚਨ ਬਣੀ ਹੋਈ ਹੈ। ਘਰ ਦੀ ਜਗ੍ਹਾ 60 ਗਜ ਹੈ। ਤੁਹਾਨੂੰ ਉੱਪਰੋਂ ਵੀ ਦਿਖਾ ਦਿੰਨੇ ਆ ਜੀ। ਪੌੜੀਆਂ ਵਿੱਚ ਵੀ ਸਾਰਾ ਪੱਥਰ ਲੱਗਾ ਹੋਇਆ।
ਦੂਜੀ ਮੰਜ਼ਿਲ ਤੇ ਵੀ ਫਰਸ਼ ਤੇ ਸਾਰਾ ਪੱਥਰ ਲੱਗਾ ਹੋਇਆ ਜੀ। ਆਹ ਜੀ ਕਮਰਾ ਬਣਿਆ ਹੋਇਆ। ਘਰ ਦੀ ਡਿਮਾਂਡ ਮਾਲਕਾਂ ਨੇ 14 ਲੱਖ ਰੁਪਏ ਰੱਖੀ ਹੈ। ਬਾਕੀ ਤੁਸੀਂ ਫੋਨ ਤੇ ਰੇਟ ਦੀ ਗੱਲ ਕਰ ਸਕਦੇ ਹੋ। ਆਹ ਦੇਖੋ ਜੀ, ਆਹ ਪਹਿਲਾ ਕਮਰਾ ਬਣਿਆ ਹੋਇਆ। ਇਹਦੇ ਨਾਲ ਮਿਆਨੀ ਪਈ ਹੋਈ ਹੈ ਜੀ ਉੱਪਰ। ਇਹਦੇ ਨਾਲ ਹੀ ਦੂਜਾ ਕਮਰਾ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਇਹ ਵੀ ਕਮਰਾ ਕਾਫੀ ਖੁੱਲ੍ਹਾ ਡੁੱਲ੍ਹਾ ਬਣਿਆ ਹੈ ਜੀ। ਆਹ ਜੀ ਦੂਜਾ ਕਮਰਾ ਬਣਿਆ ਹੋਇਆ। ਇਹ ਕਮਰਾ ਪਲਸਤਰ ਹੋਇਆ ਹੋਇਆ, ਇਹਦੇ ਵਿੱਚ ਪੇਂਟ ਦਾ ਕੰਮ ਹਜੇ ਹੋਣਾ ਰਹਿੰਦਾ ਜੀ ਬਕਾਇਆ। ਇਹਦੇ ਨਾਲ ਹੀ ਅਟੈਚ ਕਿਚਨ ਬਣੀ ਹੋਈ ਹੈ। ਕਿਚਨ ਵਿੱਚ ਸ਼ੈਲਫਾਂ ਵਗੈਰਾ ਸਾਰੇ ਪਈਆਂ ਹੋਈਆਂ। ਟਾਇਲ ਪੱਥਰ ਦਾ ਕੰਮ ਕਿਚਨ 'ਚ ਰਹਿੰਦਾ ਜੀ ਹਜੇ। ਐਡਰੈਸ ਵੀ ਤੁਹਾਨੂੰ ਘਰ ਦੱਸ ਦਿੰਨੇ ਆ। ਘਰ ਦਾ ਐਡਰੈਸ ਹੈ ਜੀ ਗਲੀ ਨੰਬਰ 3, ਗੁਰੂ ਗੋਬਿੰਦ ਸਿੰਘ ਨਗਰ, ਤਰਨਤਾਰਨ ਰੋਡ, ਅੰਮ੍ਰਿਤਸਰ। ਇਹ ਜੀ ਘਰ ਦਾ ਐਡਰੈਸ ਹੈ। ਬਾਕੀ ਤੁਸੀਂ ਪ੍ਰੋਪਰ ਐਡਰੈਸ ਫੋਨ ਨੰਬਰ ਤੋਂ ਵੀ ਪਤਾ ਕਰ ਸਕਦੇ ਹੋ, ਫੋਨ ਕਰਕੇ ਮਾਲਕਾਂ ਨੂੰ। ਬਾਕੀ ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ। ਅਸੀਂ ਉਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।